ਡੋਲਿਆ ਨਹੀਂ, ਪਾਰਟੀ ਦੇ ਨਾਲ, ਪਾਰਟੀ ਦੇ ਸਿਧਾਂਤਾਂ ਦੇ ਨਾਲ ਖੜਾ ਰਿਹਾ ਆ। ਤੇ ਸਾਥੀਓ, ਫੈਸਲਾ ਤੁਸੀਂ ਕਰਨਾ। ਅੱਜ ਬਲਵਿੰਦਰ ਕੁਮਾਰ ਜੀ ਧੰਨ ਧੰਨ ਅਸੀਂ ਕਰਾਤੀ ਆ। ਪਹਿਲੀ ਤਰੀਕ ਨੂੰ ਜਿਹੜਾ ਵੋਟਾਂ ਪਾ ਕੇ ਸਾਰਾ ਕੁਝ ਰੋੜ ਕੇ ਲੈ ਜਾਵਾਂਗੇ, ਪੰਜਾ ਤੋੜ ਦਿਆਂਗੇ, ਫੁੱਲ ਰੋੜ ਦਿਆਂਗੇ, ਤੱਕੜੀ ਮਰੋੜ ਦਿਆਂਗੇ। ਜੋ ਵੀ ਹੈ ਤੁਸੀਂ ਦੇਖਿਓ, ਬੂਟਾ ਮੰਡੀ ਦੇ ਵਿੱਚ ਸਾਰੇ ਹੀ ਦੋਨੇ ਹੱਥ ਖੜੇ ਕਰਕੇ ਮੇਰੇ ਮਗਰ ਤੁਸੀਂ ਨਾਰਾ ਲਾਉਣਾ। ਜਿਹੜੀ ਮੈਂ ਗੱਲ ਕੀਤੀ ਆ ਉਹ ਤੇ ਤਈਦ ਕਰਨੀ ਆ। ਬੂਟਾ ਮੰਡੀ ਦੇ ਸਾਥੀਆਂ ਨੇ ਜਿਹੜਾ ਉਹ ਮਤਾ ਪਾਸ ਕਰ ਦਿੱਤਾ ਸਾਰੇ ਪਿੰਡ ਦੇ ਵਿੱਚ, ਪਿੰਡ ਦੇ ਵਿੱਚ ਨਹੀਂ, ਜਿਹੜੀ ਬੂਟਾ ਮੰਡੀ ਤੋਂ ਆਵਾਜ਼ ਜਾਂਦੀ ਆ ਉਹ ਪੂਰੇ ਦੁਨੀਆ ਵਿੱਚ ਜਾਂਦੀ ਆ। ਤੁਸੀਂ ਹੱਥ ਖੜੇ ਕਰੋ ਦੋਵੇਂ ਆਪਣੇ। ਬੂਟਾ ਮੰਡੀ ਦਾ ਮਤਾ ਪਾਸ ਕਰ ਦਿੱਤਾ ਬਈ ਬਲਵਿੰਦਰ ਕੁਮਾਰ ਨੂੰ ਇੱਕ ਇੱਕ ਵੋਟ ਪਾ ਕੇ ਪੂਰੇ ਜਲੰਧਰ ਦੇ ਵਿੱਚੋਂ ਜਿਹੜਾ ਬਹੁਜਨ ਸਮਾਜ ਆ ਵੱਡੀ ਲੀਡ ਨਾਲ ਜਿਤਾ ਕੇ ਭੇਜੂਗਾ। ਮੈਂ ਤੁਹਾਡੇ ਕੋਲ ਇਹੀ ਆਸ ਰੱਖਦਾ, ਕਿਉਂਕਿ ਆਪਾਂ ਸਾਰੇ ਗੁਰੂਆਂ ਨੂੰ, ਰਹਿਬਰਾਂ ਨੂੰ, ਮਹਾਂਪੁਰਸ਼ਾਂ ਨੂੰ ਮੰਨਣ ਵਾਲੇ ਲੋਕ ਆ। ਸਾਡੇ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਨੇ ਜਿਹੜਾ ਨਾਰਾ ਦਿੱਤਾ ਸੀ, ਬੇਗਮਪੁਰਾ ਸ਼ਹਿਰ ਕੋ ਨਾਓ, ਦੁੱਖ ਅੰਦੋਲਨ ਨਹੀਂ ਤਾਂ ਥਾਓ, ਇਹ 650 ਸਾਲ ਪਹਿਲਾਂ ਨਾਰਾ ਦਿੱਤਾ। ਪਰ ਸਾਥੀਓ, ਬੜੀ ਬਦਕਿਸਮਤੀ ਦੀ ਗੱਲ ਆ, ਇਹ ਨਾਰਾ ਜਿਹੜਾ ਆ ਇਹ ਤੁਸੀਂ ਹੁਣ ਪੂਰਾ ਕਰਨਾ। ਡੋਲਿਓ ਨਾ, ਘਬਰਾਇਓ ਨਾ। ਕਾਂਗਰਸੀਆਂ ਨੇ ਬੜੀਆਂ ਅਫਵਾਹਾਂ ਫੈਲਾਉਣੀਆਂ ਆ। ਹੁਣ ਵੀ ਬੁਲਾਈ ਇੱਕ ਬਈ ਸੰਤ ਕਹਿੰਦੇ ਆ ਬੱਲਾਂ ਲੈ ਬਈ ਵੋਟ ਜਿਹੜੀ ਆ ਪੰਜੇ ਨੂੰ ਪਾ ਦਿਓ, ਅਫਵਾਹ ਆ, ਝੂਠੀ ਆ। ਉਹ ਉਹਨਾਂ ਨੇ ਵੀਡੀਓ ਪਾ ਕੇ ਕਲੀਅਰ ਕਰ ਦਿੱਤਾ ਬਈ ਅਸੀਂ ਕਿਸੇ ਨੂੰ ਨਹੀਂ ਕਿਹਾ ਕਿਸੇ ਨੂੰ ਵੋਟ ਪਾਓ। ਕਾਂਗਰਸੀ ਜਿਹੜੇ ਝੂਠ ਬੋਲਦੇ ਆ, ਸੰਤਾਂ ਦੇ ਨਾਂ ਦਾ ਵੀ ਜਿਹੜਾ ਦੁਰਉਪਯੋਗ ਕਰਦੇ ਆ। ਇਸ ਕਰਕੇ ਪਹਿਲੀ ਤਰੀਕ ਨੂੰ ਤੁਸੀਂ ਇਹਨਾਂ ਝੂਠੇ ਲੋਕਾਂ ਨੂੰ ਜਿਹੜਾ ਸਭ ਤੁਸੀਂ ਸਿਖਾਉਣਾ। ਮੈਂ ਇਹਨਾਂ ਸ਼ਬਦਾਂ ਦੇ ਨਾਲ ਸਾਰੇ ਆਏ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡਾ ਛੋਟ ਪਾਸੇ ਦੇ ਵਿੱਚ ਬਹੁਤ ਬਹੁਤ ਜਿਹੜਾ ਸਾਥ ਦਿੱਤਾ। ਤਾਂ ਮੈਂ ਹੁਣ ਬਲਵਿੰਦਰ ਕੁਮਾਰ ਜੀ ਨੂੰ ਬੇਨਤੀ ਕਰੂੰਗਾ ਵੀ ਉਹ ਆਪਣੇ ਵਿਚਾਰ ਰੱਖਣ। ਬਲਵਿੰਦਰ ਕੁਮਾਰ ਜੀ।
ਧੰਨਵਾਦ ਜੀ। ਬਹੁਤ ਮੇਰੇ ਤੋਂ ਜ਼ਿਆਦਾ ਸਮਾਂ ਨਹੀਂ, ਕਿਉਂਕਿ ਅੱਗੇ ਪ੍ਰੋਗਰਾਮ ਆ। ਮੈਂ ਸਿਰਫ 5 ਮਿੰਟ ਤੁਹਾਡੇ ਲੈਣੇ ਆ। ਇੱਕ ਤਾਂ ਮੈਨੂੰ ਇਹ ਆ ਵੀ ਸੰਤਾਂ ਤੋਂ ਉੱਤੇ ਕੋਈ ਗੱਲ ਨਹੀਂ ਹੋ ਸਕਦੀ, ਵੀ ਆਪਾਂ ਨੂੰ ਜੇ ਆਪਾਂ ਮੰਨਣਾ ਕਿਹਨਾਂ ਨੂੰ ਹੁੰਦਾ, ਆਪਣੇ ਮਹਾਂਪੁਰਖਾਂ ਸੰਤਾਂ ਨੂੰ। ਤੇ ਜੇ ਸੰਤ ਸਾਨੂੰ ਕਹਿ ਕੇ ਗਏ ਆ, ਦੇਖੋ ਵੀ ਆਪਾਂ ਨੂੰ ਤੁਰਨ ਦਾ ਰਸਤਾ ਦਿਖਾ ਗਏ ਆ, ਵੀ ਕਿਸੇ ਦੀ ਵੀ ਉਹ ਪਾਰਟੀਆਂ ਜਿਹੜੀਆਂ ਸਾਡੇ ਖਿਲਾਫ ਕੰਮ ਕਰਦੀਆਂ, ਵੀ ਉਹਨਾਂ ਦੇ ਸਮਰਥਨ 'ਚ ਜਾਣਾ ਜਿਹਨੇ ਸਾਡਾ ਨੁਕਸਾਨ ਕਰਨਾ, ਜਾਂ ਅਸੀਂ ਆਪਣੇ ਆਪ ਨੂੰ ਸਮਰੱਥ ਕਰਨਾ ਆਪਣੇ ਮਸਲਿਆਂ ਦੇ ਹੱਲ ਲਈ। ਤੇ ਸੰਤਾਂ ਦਾ ਜਿਹੜਾ ਸੰਦੇਸ਼ ਇਹੀ ਆ ਵੀ ਉਹਨਾਂ ਪਾਰਟੀਆਂ ਦੀ ਗੁਲਾਮੀ ਕਬੂਲ ਕਰਨ ਦੀ ਬਜਾਏ ਆਪਣੀ ਆਜ਼ਾਦੀ ਲਈ ਆਪਣੇ ਹੱਥੀਂ ਕੰਮ ਕਰਨ ਦੀ ਆਪ ਸਮਰੱਥਾ ਜਿਹੜੀ ਪੈਦਾ ਕੀਤੀ ਜਾਵੇ, ਆਪਣੀ ਜਿੱਤ ਦੇ ਲਈ ਆਪ ਕੰਮ ਕੀਤਾ ਜਾਵੇ। ਇਸ ਕਰਕੇ ਸੰਤਾਂ ਦਾ ਸੰਦੇਸ਼ ਤਾਂ ਬਿਲਕੁਲ ਕਲੀਅਰ ਆ, ਇਹ ਤਾਂ ਆਪਾਂ ਹੀ ਮੰਨਣਾ ਆ। ਔਰ ਅਸੀਂ ਜਿਹੜੇ ਤੁਰੇ ਹੈਗੇ, ਕੋਈ ਦੀਸ਼ਾ ਜੀ ਆ, ਗੋਗਾ ਜੀ ਆ, ਮੱਲ ਸਾਹਿਬ ਆ, ਭੈਣ ਜੀ ਸਤਨਾਮ ਕੌਰ ਜੀ ਆ, ਸਾਡਾ ਕੋਈ ਨਿੱਜੀ ਘਰਾਂ ਦਾ ਮਸਲਾ ਨਹੀਂ ਕਿਸੇ ਦਾ। ਅਸੀਂ ਸਾਰੇ ਉਹੀ ਲਾਈਨ ਤੋਂ ਲੈ ਕੇ ਤੁਰੇ ਆ ਜੋ ਸਾਡੇ ਪੁਰਖਿਆਂ ਨੇ ਸਾਨੂੰ ਸਿਖਾਇਆ, ਤੇ ਅਸੀਂ ਉਹਨਾਂ ਦੇ ਬੱਚੇ ਆ। ਆਪਣੇ ਮਾਂ-ਬਾਪ, ਆਪਣੇ ਬਜ਼ੁਰਗਾਂ, ਆਪਣੇ ਪੁਰਖਿਆਂ ਦੀ ਲਾਈਨ ਜੇ ਅਸੀਂ ਨਹੀਂ ਅੱਗੇ ਲੈ ਕੇ ਤੁਰਨੀ ਤਾਂ ਫਿਰ ਤੁਰਨੀ ਕਿਹਨੇ? ਇਸ ਕਰਕੇ ਸਾਡੇ ਸਾਰੇ ਪੁਰਖਿਆਂ ਦਾ ਸਾਨੂੰ ਸੰਦੇਸ਼ ਆ, ਸ਼੍ਰੀ ਰਵਿਦਾਸ ਮਹਾਰਾਜ ਦਾ ਸੰਦੇਸ਼ ਆ ਵੀ ਤੁਸੀਂ ਇਦਾਂ ਦੇ ਪ੍ਰਬੰਧ ਦਾ ਨਿਰਮਾਣ ਕਰਨਾ ਜਿਹਦੇ ਵਿੱਚ ਸਾਰੇ ਖੁਸ਼ਹਾਲ ਹੋਣ। ਵੀ ਆਪਣੇ ਕੋਲ ਬਹੁਤ ਵੱਡਾ ਉਦੇਸ਼ ਸਾਡੇ ਰਹਿਬਰਾਂ ਨੇ ਦਿੱਤਾ ਹੈ। ਤੇ ਜਿਹੜੀਆਂ ਦੂਜੀਆਂ ਪਾਰਟੀਆਂ ਆ, ਕਾਂਗਰਸ ਆ, ਬੀਜੇਪੀ, ਆਪ ਆ, ਉਹ ਗੁਰੂ ਮਹਾਰਾਜ ਦੇ ਬੇਗਮਪੁਰੇ ਦੇ ਸੰਕਲਪ ਦੇ ਉਲਟ ਕੰਮ ਕਰਦੀਆਂ, ਇਦਾਂ ਦੀਆਂ ਨੀਤੀਆਂ ਲਿਆਉਂਦੀਆਂ ਵੀ ਲੋਕ ਦੁਖੀ ਤੋਂ ਦੁਖੀ ਹੁੰਦੇ ਆ। ਉਹ ਸਾਰੀਆਂ ਪਾਰਟੀਆਂ, ਚਾਹੇ ਉਹਨਾਂ ਵੱਲੋਂ ਆਪਾਂ ਕਹਿ ਦਿੰਦੇ ਜੀ ਸਾਡੀ ਜਾਤੀ ਦੇ ਬੰਦੇ ਹੀ ਲੜਦੇ ਪਏ ਆ, ਕਾਂਗਰਸ ਵੱਲੋਂ ਵੀ ਲੜਦੇ ਪਏ, ਚਰਨਜੀਤ ਸਿੰਘ ਚੰਨੀ ਜੀ, ਆਪ ਵੱਲੋਂ ਟਿੰਨੂ ਹੁਣੀ ਲੜਦੇ ਆ, ਬੀਜੇਪੀ ਵੱਲੋਂ ਰਿੰਕੂ ਹੁਣੀ ਲੜਦੇ। ਪਰ ਜਿਹੜਾ ਇਹ ਨੀਤੀ ਇਹ ਪਾਰਟੀਆਂ ਵੱਲੋਂ ਜਿਨ੍ਹਾਂ ਵੱਲੋਂ ਲੜ ਰਹੇ ਆ, ਜਿਹੜਾ ਇਹਨਾਂ ਦਾ ਪ੍ਰੋਗਰਾਮ ਆ ਉਹ ਪੂਰੀ ਤਰ੍ਹਾਂ ਲੋਕਾਂ ਦੇ ਖਿਲਾਫ ਆ। ਜੇ ਉਹਨਾਂ ਪਾਰਟੀਆਂ ਦਾ ਪ੍ਰੋਗਰਾਮ ਲੋਕਾਂ ਦੇ ਖਿਲਾਫ ਆ ਤੇ ਚਾਹੇ ਆਪਣੇ ਭਾਈਚਾਰੇ 'ਚ ਤੁਸੀਂ ਕਹਿ ਸਕਦੇ ਆ, ਪਰ ਇਹਦਾ ਮਤਲਬ ਇਹਨਾਂ ਦੇ ਜਿਹੜੇ ਕੰਮ ਆ ਉਹ ਵੀ ਆਪਣੇ ਲੋਕਾਂ ਦੇ ਖਿਲਾਫ ਆ ਜਿਹੜੇ ਉਮੀਦਵਾਰ ਹੈਗੇ ਆ। ਇਸ ਕਰਕੇ ਆਪਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਆ ਵੀ ਕਾਂਗਰਸ ਆ, ਉਹਨੇ ਕੀ ਕੀ ਕੀਤਾ ਹੀ ਆ, ਬੱਚਿਆਂ ਨੂੰ 8ਵੀਂ ਤੱਕ ਕਹਿੰਦੇ ਫੇਲ ਨਹੀਂ ਕਰਨਾ, ਸਾਰੇ ਬੱਚਿਆਂ ਨੂੰ ਅਨਪੜ੍ਹ ਬਣਾਇਆ ਕਾਂਗਰਸ ਨੇ ਬਣਾਇਆ ਹੈਗਾ। ਫਿਰ ਇਹ ਆ ਵੀ ਇਹ ਤਿੰਨੇ ਪਾਰਟੀਆਂ ਦੇ ਕਾਮਨ ਜਿਹੜੀ ਪਾਲਿਸੀ ਹੈਗੀ, ਨੀਤੀ ਕੀ ਆ ਵੀ ਤੁਸੀਂ ਬਿਮਾਰ ਹੋ ਜਾਓ, ਨਾ ਕਾਂਗਰਸ ਸਰਕਾਰ ਦੀ ਕੋਈ ਜ਼ਿੰਮੇਵਾਰੀ, ਨਾ ਝਾੜੂ ਦੀ ਆ, ਨਾ ਬੀਜੇਪੀ। ਉਹ ਕਹਿੰਦੇ ਆਪਣਾ ਇਲਾਜ ਆਪ ਕਰਾਓ, ਬਈ ਸਾਡੇ ਪ੍ਰਤੀ ਜਵਾਬਦੇਹੀ ਬਿਲਕੁਲ ਖਤਮ ਆ। ਤੁਸੀਂ ਬੱਚੇ ਨੂੰ ਪੜ੍ਹਾਉਣਾ, ਉਹ ਕਹਿੰਦੇ ਆਪ ਪੜ੍ਹਾਓ। ਜਦੋਂ ਆਪਾਂ ਬਿਮਾਰ ਹੁੰਦੇ ਕਿੱਥੇ ਲੈ ਕੇ ਜਾਂਦੇ? ਪ੍ਰਾਈਵੇਟ 'ਚ ਲੈ ਕੇ ਜਾਂਦੇ, ਵੀ ਆਪ ਕਰਾਓ ਇਲਾਜ, ਘਰ ਆਪ ਚਲਾਓ। ਜੇ ਤੁਹਾਨੂੰ ਥਾਣੇ ਕੋਈ ਕੰਮ ਪੈ ਜਾਵੇ, ਕਹਿੰਦੇ ਆਪਣਾ ਕੰਮ ਕਰਾਉਣ ਦੇ ਲਈ ਆਪ ਜਦੋਜਹਿਦ ਕਰੋ। ਤੇ ਜੇਕਰ ਇਹ ਪਾਰਟੀਆਂ ਨੇ ਕੁਝ ਕਰਨਾ ਹੀ ਨਹੀਂ ਤੇ ਫਿਰ ਆਪਾਂ ਕਾਹਦੋਂ ਸਮਰਥਨ ਕਰਨਾ? ਇੱਕ ਬਸ ਇਹਨਾਂ ਦਾ ਦਾਇਰਾ ਆ ਵੀ ਅਸੀਂ ਤੁਹਾਡੇ ਲਈ ਕੁਝ ਨਹੀਂ ਕਰਨਾ, ਤੁਸੀਂ ਆਪ ਹੀ ਆਪਣੇ ਲਈ ਕਰੋ। ਦੂਜੇ ਪਾਸੇ ਜਦੋਂ ਬਸਪਾ ਦੀ ਸਰਕਾਰ ਬਣਦੀ ਹੈ ਯੂਪੀ ਦੇ ਵਿੱਚ, ਕਿਉਂਕਿ ਸਾਡੇ ਮਗਰ ਗੁਰੂਆਂ ਮਹਾਰਾਜ ਦਾ ਫਿਲਾਸਫੀ ਆ, ਉਹਨਾਂ ਦੀ ਫਿਲਾਸਫੀ ਦਾ ਸਾਡੇ ਤੇ ਅਸਰ ਆ। ਅਸੀਂ ਕਿਸੇ ਖਿਲਾਫ ਕੰਮ ਨਹੀਂ ਕਰ ਸਕਦੇ। ਤੇ ਜਦੋਂ ਸਾਡੀ ਸਰਕਾਰ ਬਣਦੀ ਆ ਤੇ ਭੈਣ ਜੀ ਕਹਿੰਦੀ ਸਕੂਲ ਵੀ ਤੁਹਾਡੇ ਲਈ ਬਣਾਵਾਂਗੇ, ਵੀ ਸਰਕਾਰ ਦੇ ਤੌਰ ਤੇ ਤੁਹਾਡੇ ਲਈ ਸਕੂਲ ਬਣਾਉਣ ਦੀ ਜ਼ਿੰਮੇਵਾਰੀ ਵੀ ਸਾਡੀ ਆ। ਸਰਕਾਰੀ ਸਕੂਲ ਬਣੇ, ਸਰਕਾਰੀ ਕਾਲਜ ਬਣੇ, ਵੀ ਕਾਲਜ ਸਸਤੀ ਸਿੱਖਿਆ ਦੇਣੀ ਵੀ ਸਾਡੀ ਜ਼ਿੰਮੇਵਾਰੀ ਆ। ਯੂਨੀਵਰਸਿਟੀਆਂ ਬਣੀਆਂ, ਹਸਪਤਾਲ ਬਣੇ, ਲੋਕਾਂ ਨੂੰ ਪੱਕੇ ਰੁਜ਼ਗਾਰ ਦਿੱਤੇ ਗਏ, ਔਰਤਾਂ ਤੇ ਅਨਿਆਂ ਨਹੀਂ ਹੋਣ ਦਿੱਤਾ। ਤੇ ਇੱਕ ਪਾਸੇ ਇਹਨਾਂ ਦਾ ਏਜੰਡਾ ਆ ਸਾਨੂੰ ਵਿਹਲੇ ਕਰਨ ਦਾ, ਤੇ ਦੂਜੇ ਪਾਸੇ ਬਸਪਾ ਦਾ ਰਹਿਬਰਾਂ ਦੀ ਜਿਹੜੀ ਵਿਚਾਰਧਾਰਾ ਲੈ ਕੇ ਚੱਲੀ ਆ ਵੀ ਲੋਕਾਂ ਨੂੰ ਸਾਰੇ ਪਾਸੇ ਜਿਹੜਾ ਕਵਰ ਕਰਨ ਦਾ। ਇਸ ਕਰਕੇ ਮੈਂ ਤੁਹਾਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਇਹ ਪਾਰਟੀਆਂ ਨੇ ਆਪਾਂ ਨੂੰ ਉਦਾਂ ਹੀ ਬਾਹਰ ਕੱਢਿਆ ਆ, ਸਰਵਿਸ ਖੇਤਰ ਚੋਂ, ਕੰਮਕਾਜ ਚੋਂ, ਸਾਰੇ ਆਪਾਂ ਵਿਹਲੇ ਆ, ਹਰ ਬੰਦਾ ਬਾਹਰ ਜਾਣਾ ਚਾਹੁੰਦਾ, ਵੀ ਉਦਾਂ ਹੀ ਕੰਮਕਾਜ ਚੋਂ ਬਾਹਰ ਕੱਢ ਦਿੱਤਾ ਜਦੋਂ ਪਿੰਡ ਚੋਂ ਕਿਸੇ ਬੰਦੇ ਨੂੰ ਬਾਹਰ ਕੱਢ ਦਿੱਤਾ ਜਾਂਦਾ। ਤੇ ਆਪਾਂ ਇਹਨਾਂ ਦੇ ਦਾਇਰੇ ਤੋਂ ਬਾਹਰ ਆ। ਪਰ ਜਿਹੜੇ ਸਾਡੇ ਬੰਦੇ ਆ ਜਿਹੜੇ ਉਹਨਾਂ ਪਾਰਟੀਆਂ ਵੱਲੋਂ ਖੜੇ ਹੋਏ ਵਾ, ਉਹ ਆਪਣੇ ਨਿੱਜੀ ਹਿੱਤਾਂ ਦੇ ਲਈ ਸਾਡੇ ਸਮਾਜ ਨੂੰ ਉਹਨਾਂ ਪਾਰਟੀਆਂ ਦੇ ਸਮਰਥਕ ਬਣਾਉਣਾ ਚਾਹੁੰਦੇ ਆ ਜਿਹੜੇ ਸਾਡੇ ਸਮਾਜ ਨੂੰ ਲੁੱਟਣ ਦੇ ਲਈ ਕੰਮ ਕਰ ਰਹੇ। ਇਸ ਕਰਕੇ ਉਹਨਾਂ ਦੇ ਲੁੱਟਣ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਜਿਹੜਾ ਆਪਾਂ ਪਾਰਟੀ ਨਾ ਬਣੀਏ। ਤੇ ਸੰਤਾਂ ਦਾ ਸੰਦੇਸ਼ ਬਿਲਕੁਲ ਕਲੀਅਰ ਆ ਵੀ ਇੱਕ ਲੁੱਟਣ ਵਾਲੇ ਲੋਕ ਆ, ਦੂਜੇ ਪਾਸੇ ਬਚਾਉਣ ਵਾਲੇ ਲੋਕ ਆ, ਤੇ ਨੀਲੇ ਝੰਡੇ ਵਾਲੇ ਬਚਾਉਣ ਵਾਲੇ ਲੋਕ ਆ। ਤੇ ਤੁਸੀਂ ਕਿਹਨਾਂ ਦੇ ਸਮਰਥਨ 'ਚ ਖੜਨਾ? ਜਿਹੜੇ ਲੁਟੇਰਿਆਂ ਤੋਂ ਬਚਾਉਣ ਲਈ ਲੜਦੇ ਆ। ਔਰ ਦੂਜੀ ਗੱਲ ਇਹ ਆ ਵੀ ਇਹ ਆਪ ਵਾਲੇ ਤੇ ਕਾਂਗਰਸ ਵਾਲੇ ਸੰਵਿਧਾਨ ਦੀ ਬਹੁਤ ਗੱਲ ਕਰਦੇ ਆ ਵੀ ਕਾਂਗਰਸ ਨੇ 84 ਜੋ ਕੀਤਾ ਉਹ ਸਾਰਾ ਸੰਵਿਧਾਨ ਦੇ ਉਲਟ, ਜੋ ਸਾਡੇ ਬੱਚਿਆਂ ਨੂੰ ਅਨਪੜ੍ਹ ਬਣਾਇਆ ਸਾਰਾ ਸੰਵਿਧਾਨ। ਬਾਬਾ ਸਾਹਿਬ ਤਾਂ ਕਹਿੰਦੇ ਵੀ ਬੁੱਧੀ ਦਾ ਵਿਕਾਸ ਹੋਣਾ ਚਾਹੀਦਾ, ਕਾਂਗਰਸ ਨੇ ਸਾਡੇ ਬੱਚਿਆਂ ਨੂੰ ਸਿੱਖਿਆ ਖੋਹ ਕੇ ਸਾਡੀ ਬੁੱਧੀ ਖੋਹ ਲਈ ਤੇ ਸਾਰਾ ਉਲਟ ਕੀਤਾ। ਝਾੜੂ ਵਾਲਿਆਂ ਨੇ ਸਾਰੇ ਸਾਡੇ ਹੱਕ ਖੋਹ ਲਏ, ਇੱਥੇ ਵਿਦਿਆਰਥੀਆਂ ਨੂੰ ਕੁੱਟਿਆ, ਲੜਕੀਆਂ ਨੂੰ ਬੱਸ 'ਚ ਭਰ ਕੇ ਉਹ ਨਹਿਰ ਤੇ ਛੱਡ ਕੇ ਆਏ, ਤੇ ਸਾਰਾ ਸੰਵਿਧਾਨ ਦੇ ਉਲਟ ਕੀਤਾ। ਔਰ ਦੂਜਾ ਮੈਂ ਅੱਜ ਇਸ ਮੰਚ ਤੋਂ ਇਹਨਾਂ ਨੂੰ ਕਹਿਣਾ ਚਾਹੁੰਦਾ ਵੀ ਸੰਵਿਧਾਨ ਚੱਕ ਕੇ ਤੁਸੀਂ ਨਾਟਕ ਨਾ ਕਰੋ। ਤੁਸੀਂ ਜਿੱਦਾਂ ਬੀਜੇਪੀ ਸੰਵਿਧਾਨ ਨਾਲ ਖਿਲਵਾੜ ਕਰਦੀ ਆ, ਇਦਾਂ ਹੀ ਕੇਜਰੀਵਾਲ ਤੇ ਰਾਹੁਲ ਗਾਂਧੀ ਵੀ ਕਰਦਾ ਹੈ, ਇਦਾਂ ਹੀ ਕਾਂਗਰਸ ਤੇ ਆਪ ਵੀ ਕਰਦੀ ਆ। ਜੇ ਕੋਈ ਸੰਵਿਧਾਨ ਦੀ ਲੜਾਈ, ਜੇ ਕੋਈ ਸੰਕਟ ਆਉਂਦਾ, ਜੇ ਕੋਈ ਬਦਲਣ ਦੀ ਗੱਲ ਹੁੰਦੀ ਆ, ਤੇ ਉਹਦੀ ਲੜਾਈ ਲੜਨ ਦੇ ਲਈ ਨੀਲੇ ਝੰਡੇ ਵਾਲੇ ਬੈਠੇ ਆ। ਸਾਨੂੰ ਫਰਜ਼ੀ ਬੰਦਿਆਂ ਦੀ ਲੋੜ ਨਹੀਂ ਹੈਗੀ। ਇਸ ਕਰਕੇ ਆਪਣੀਆਂ ਵੋਟਾਂ ਲੈਣ ਦੇ ਲਈ ਨੌਟੰਕੀ ਕਰਨ ਦੀ ਲੋੜ ਨਹੀਂ। ਸਾਡੀ ਲੜਾਈ ਆ ਤੇ ਅਸੀਂ ਆਪਣੀ ਲੜਾਈ ਆਪ ਲੜਨ ਦੇ ਸਮਰੱਥ ਹੈਗੇ ਆ, ਔਰ ਸਾਡੇ ਤੋਂ ਵੱਧ ਕੇ ਕੋਈ ਨਹੀਂ ਲੜ ਸਕਦਾ ਸੜਕਾਂ ਤੇ ਬੈਠੀ ਦਾ ਰੋਜ਼। ਤੇ ਅਖੀਰ ਨਾਲ ਸਿਰਫ ਮੈਂ ਇੱਕੋ ਹੀ ਗੱਲ ਕਰਨੀ ਸ਼ੁਰੂ ਕਰੂੰਗਾ ਬਈ ਇੱਕ ਪਿੱਛੇ ਜਿਹੇ ਯੂਨੀਵਰਸਿਟੀ ਚੋਣਾਂ ਹੋਈਆਂ, ਬੀਐਸਪੀ ਦੇ ਵਿੰਗ ਦੀ ਇੱਕ ਵਿਦਿਆਰਥੀ ਇਲੈਕਸ਼ਨ ਲੜੀ ਯੂਨੀਵਰਸਿਟੀ ਤੋਂ। ਉਹਨੂੰ ਪੁੱਛਿਆ ਕਿਸੇ ਪੱਤਰਕਾਰ ਨੇ ਇੰਟਰਵਿਊ 'ਚ, ਤੁਹਾਡਾ ਚੋਣ ਏਜੰਡਾ ਕੀ ਹੈ? ਉਹ ਕਹਿੰਦੀ ਕਾਂਗਰਸ ਵਾਲੇ ਕਹਿੰਦੇ ਅਸੀਂ ਤੁਹਾਡੇ ਲਈ ਕੰਮ ਕਰਾਂਗੇ, ਜਿੱਦਾਂ ਹੁਣ ਉਹਨਾਂ ਦਾ ਕੈਂਡੀਡੇਟ ਆਉਂਦਾ ਹੈ, 1 ਜੂਨ ਤੋਂ ਬਾਅਦ ਲੱਭਣਾ ਨਹੀਂ ਹੈਗਾ ਉਹਨੇ।
ਉਹ ਕਹਿੰਦੇ ਅਸੀਂ ਤੁਹਾਡੇ ਲਈ, ਕਾਂਗਰਸ ਵਾਲੇ ਕਹਿੰਦੇ ਅਸੀਂ ਤੁਹਾਡੇ ਲਈ ਕੰਮ ਕਰਾਂਗੇ, ਬੀਜੇਪੀ ਵਾਲੇ ਕਹਿੰਦੇ ਅਸੀਂ ਤੁਹਾਡੇ ਲਈ ਕੰਮ ਕਰਾਂਗੇ, ਝਾੜੂ ਵਾਲੇ ਕਹਿੰਦੇ ਅਸੀਂ ਤੁਹਾਡੇ ਲਈ ਕੰਮ ਕਰਾਂਗੇ, ਅਸੀਂ ਤੁਹਾਡੇ ਮੁਕਤੀਦਾਤਾ ਬਣਾਂਗੇ। ਉਹ ਕਹਿੰਦੇ ਅਸੀਂ ਇਹਨਾਂ ਨੂੰ ਕਹਿੰਦੇ ਅਸੀਂ ਨਹੀਂ ਤੁਹਾਡੇ ਤੋਂ ਕੁਝ ਕਰਾਉਣਾ, ਅਸੀਂ ਨਹੀਂ ਚਾਹੁੰਦੇ ਤੁਸੀਂ ਸਾਡੇ ਮੁਕਤੀਦਾਤਾ ਬਣੋ, ਅਸੀਂ ਜੋ ਕਰਾਂਗੇ ਆਪ ਕਰਾਂਗੇ, ਅਸੀਂ ਆਪਣੇ ਮੁਕਤੀਦਾਤਾ ਆਪ ਬਣਾਂਗੇ। ਤੇ ਅਸੀਂ ਆਪ ਸਾਰੇ ਬਹੁਤ ਸਮਰੱਥ ਆ, ਸਾਡੇ 'ਚ ਬਹੁਤ ਜਾਨ ਆ, ਇਹਨਾਂ ਨਾਲੋਂ ਕਿਤੇ ਵੱਧ ਪੜ੍ਹੇ ਲਿਖੇ ਆ, ਕਿਤੇ ਵੱਧ ਸਮੱਸਿਆ ਦਾ ਹੱਲ ਜਾਣਦੇ ਆ। ਇਸ ਕਰਕੇ ਮੇਰੀ ਤੁਹਾਨੂੰ ਮਾਤਾਵਾਂ ਭੈਣਾਂ ਸਾਡੀਆਂ ਬੈਠੀਆਂ ਆ, ਤੁਹਾਡੇ ਬੱਚੇ ਬਹੁਤ ਕਾਬਲ ਆ ਤੇ ਘਰ ਵਿੱਚ ਹੀ ਤੁਹਾਡੀਆਂ ਸਮੱਸਿਆ ਦਾ ਹੱਲ ਸਾਡੇ ਕੋਲ ਹੈਗਾ ਤੇ ਬਾਹਰ ਭਟਕਣ ਦੀ ਲੋੜ ਨਹੀਂ। ਇਹਨਾਂ ਨੂੰ ਜਵਾਬ ਦੇ ਦਈਏ ਵੀ 70 ਸਾਲ ਤੁਹਾਨੂੰ ਦੇ ਦਿੱਤੇ, ਤੁਸੀਂ ਸਾਡਾ ਕੁਝ ਨਹੀਂ ਕਰ ਸਕੇ ਤੇ ਹੁਣ ਚੁੱਪ ਕਰਕੇ ਤੁਸੀਂ ਘਰਾਂ 'ਚ ਬਹਿ ਜਾਓ, ਸਾਡੇ ਬੱਚੇ ਆ ਗਏ ਆ, ਉਹ ਸਾਡੇ ਮਸਲੇ ਆਪ ਹੀ ਹੱਲ ਕਰ ਲਵਾਂਗੇ। ਇੰਨੀਆਂ ਬੇਨਤੀਆਂ ਨਾਲ ਧੰਨਵਾਦ। ਡਟ ਕੇ ਸਾਰੇ ਆਪਾਂ ਤੁਰੀਏ, ਜਿੱਤ ਆਪਣੇ ਮੋਹਰੇ ਆ, ਸੰਸਦ ਪਹੁੰਚੀਏ ਤੇ ਆਪਣੀ ਵੀ ਗੱਲ ਰੱਖੀਏ ਤੇ ਬਾਕੀ ਵਰਗਾਂ ਦੀ ਗੱਲ ਵੀ ਅਸੀਂ ਰੱਖਣ ਦੀ ਸਮਰੱਥਾ ਰੱਖਦੇ ਹਾਂ। ਇੰਨੀਆਂ ਬੇਨਤੀਆਂ ਨਾਲ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਸਾਰੀ ਟੀਮ ਦਾ ਧੰਨਵਾਦ।
ਬਹੁਜਨ।